ਇੱਕ ਗੱਲ ਸਾਂਝੀ ਕੀਤੀ ਸੀ ਮੇਰੇ ਨਾਲ ਕਿ ਕਰੋੜਾਂ ਰੁਪਏ ਮੰਗੇ ਜਾ ਰਹੇ ਨੇ ਵੀ ਜੇ ਤੁਸੀਂ ਇਹਨਾਂ ਬਿਲਡਿੰਗਾਂ ਨੂੰ ਬਚਾਉਣਾ ਚਾਹੁੰਦੇ ਹੋ।
ਅਸੀਂ ਤਾਂ ਨਾਗਰਿਕ ਨੂੰ ਬਚਾਉਣਾ ਚਾਹੁੰਦੇ ਹਾਂ। ਅਸੀਂ ਬਿਲਡਿੰਗਾਂ ਜਿਹੜੀਆਂ ਹੁੰਦੀਆਂ, ਬਿਲਡਿੰਗਾਂ ਤਾਂ ਮਤਲਬ ਇੱਕ ਜਿਨ੍ਹਾਂ ਦੇ ਵਿੱਚ ਨਾਗਰਿਕ ਰਹਿੰਦੇ ਆ, ਤੇ ਅਸੀਂ ਨਾਗਰਿਕਾਂ ਨੂੰ ਬਚਾਉਣਾ ਚਾਹੁੰਦੇ ਹਾਂ। ਸਿਰਫ ਇਹੀ ਨਾਗਰਿਕ ਨਹੀਂ, ਸਾਡਾ ਸੁਪਨਾ ਹੈ ਇਹਨਾਂ ਦੇ ਲਈ ਵਧੀਆ ਹਸਪੀਟਲ ਹੋਣ, ਬਿਨਾਂ ਸ਼ਰਤ ਇਹਨਾਂ ਨੂੰ ਇਲਾਜ ਮਿਲੇ। ਸਾਡੇ ਬੜੇ ਸੁਪਨੇ ਨੇ।
ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਕਦੇ ਪਹੁੰਚ ਕੀਤੀ ਸਰਕਾਰ ਦੇ ਤੱਕ, ਉਹਨਾਂ ਨੂੰ ਦੱਸਿਆ ਕਿ ਸਾਡੇ ਕੋਲ ਬਿਜਲੀ ਪਾਣੀ ਨਹੀਂ ਹੈ, ਸਾਡਾ ਹੱਲ ਕੀਤਾ ਜਾਵੇ? ਜੇ ਗੱਲਬਾਤ ਕੀਤੀ ਤਾਂ ਕੀ ਜਵਾਬ ਆਇਆ ਅੱਗੋਂ?
ਅਸੀਂ ਗੱਲਬਾਤ ਕੀਤੀ ਹੈ ਲਿਖਤੀ ਰੂਪ ਦੇ ਵਿੱਚ, ਸਾਰਾ ਕੁਝ ਉਹਨਾਂ ਦਾ ਜਵਾਬ ਵੀ ਆਏ ਹੈ। ਅਸੀਂ ਕੋਸ਼ਿਸ਼ ਕਰਦੇ ਹਾਂ, ਅਸੀਂ ਦੇਖਦੇ ਹਾਂ, ਜਾਂ ਫਿਰ ਬਿਜਲੀ ਦੇ ਬਿੱਲ ਜਿਹੜੇ ਹੈ, ਹਾਲਾਤ ਹੀ ਐਸੇ ਕਿ ਕੋਵਿਡ ਦੇ ਵਿੱਚ ਜਿਸ ਵੇਲੇ ਮਤਲਬ ਪਹਿਲੇ ਬਿੱਲ ਬੜੇ ਭਰਾਏ, ਬੜਾ ਫਿਰ ਉਹਦੇ 'ਚ ਕਨਫਿਊਜ਼ਨ ਸੀ। ਉੱਪਰ ਸੋਲਰ ਪੈਨਲ 75 ਕਿਲੋਵਾਟ ਦਾ ਲਗਾਇਆ, ਉਹਦੇ ਵਿੱਚ ਇੰਨੇ ਜ਼ਿਆਦਾ ਗਲਤ ਬਿੱਲ ਸਾਡੇ ਕੋਲ ਭੇਜੇ ਗਏ ਉਹਨਾਂ, ਇੱਕ ਵਾਰ, ਦੋ ਵਾਰ, ਤਿੰਨ ਵਾਰ, ਪ੍ਰੂਫ ਹੈ ਸਾਡੇ ਕੋਲ। ਇੰਨੇ ਨਜਾਇਜ਼ ਬਿੱਲ ਭੇਜ ਭੇਜ ਕੇ, ਜਾ ਜਾ ਕੇ ਉੱਥੇ ਠੀਕ ਕਰਾ ਕੇ 2 ਲੱਖ ਦਾ ਪਾਤਾ, 4 ਲੱਖ ਦਾ ਪਾਤਾ, ਐਡ ਕਰ ਦਿੱਤਾ, ਪਿਛਲੇ ਚੱਕ ਚੱਕ ਕੇ ਪਾਈ ਗਏ।
ਗੁਜ਼ਾਰਾ ਕਿਵੇਂ ਚੱਲ ਰਿਹਾ? ਜਿਵੇਂ ਕਹਿ ਰਹੇ ਹੋ ਕਿ ਨਾ ਤਾਂ ਇੱਥੇ ਪਾਣੀ ਦਾ ਪ੍ਰਬੰਧ ਸਰਕਾਰ ਦੁਆਰਾ ਕਰਾਇਆ ਗਿਆ ਤੇ ਨਾ ਹੀ ਬਿਜਲੀ ਦਾ, ਫਿਰ ਗੁਜ਼ਾਰਾ ਕਿਵੇਂ ਕਰ ਰਹੇ ਹੋ?
ਇੰਨੇ ਵਿੰਗ ਬਣੇ ਹੋਏ ਆ, ਕਮਰਸ਼ੀਅਲ ਮਸ਼ੀਨਾਂ ਲੱਗੀਆਂ ਆ, 200 ਤੇ ਉੱਪਰ ਦੇ ਲਗਭਗ ਤਾਂ ਇਹ ਬੀਬੀਆਂ ਵਾਲੀ ਬਿਲਡਿੰਗ ਦੇ ਵਿੱਚ ਹੋਣੇ ਹਨ, ਤੇ ਇੰਨੀਆਂ ਕਮਰਸ਼ੀਅਲ ਮਸ਼ੀਨਾਂ ਲੱਗੀਆਂ। ਇਹਨਾਂ ਨੂੰ ਬੜੇ ਵੱਡੇ ਪੱਧਰ ਤੇ ਇਸ ਦਾ ਪ੍ਰਭਾਵ ਇਹਨਾਂ ਦੇ ਉੱਤੇ ਇਕੱਲਾ ਪ੍ਰਭਾਵ ਹੀ ਨਹੀਂ ਪਿਆ, ਇਹਨਾਂ ਦੀਆਂ ਜ਼ਿੰਦਗੀਆਂ, 14 ਲੋਕਾਂ ਦੀ ਜਾਨ ਚਲੀ ਗਈ।
ਇਹਨੂੰ ਇਗਨੋਰ ਕੀਤਾ ਜਾ ਰਿਹਾ, ਸਰਕਾਰ ਇਹਨਾਂ ਨੂੰ ਆਪਣਾ ਵੋਟ ਬੈਂਕ ਨਹੀਂ ਮੰਨਦੀਆਂ ਕਿ ਇਹਨਾਂ ਤੋਂ ਕਿਹੜੇ ਵੋਟ ਮਿਲਣੀ ਹੈ, ਤਾਂ ਬੈਠੇ ਨੇ।
ਇਹ ਬੜਾ ਕਲੀਅਰ ਹੈ ਕਿ ਸਾਰੇ ਵੋਟ ਪਾਉਂਦੇ ਆ, ਐਸੀ ਗੱਲ ਨਹੀਂ ਹੈ। ਸਾਡੇ ਸਾਰੇ ਜਿੰਨੇ ਤਰ੍ਹਾਂ ਦੇ ਇੱਥੇ ਬਜ਼ੁਰਗ ਰਹਿੰਦੇ ਆ, ਜਿੰਨੇ ਤਰ੍ਹਾਂ ਦੇ ਨਾਗਰਿਕ ਹੈ, ਇੱਥੇ ਹੀ ਨਹੀਂ ਬਾਹਰ ਵਾਲੇ ਵੀ ਵੋਟਾਂ ਪਾਉਂਦੇ ਆ। ਪਰ ਇਹਦਾ ਬੜਾ ਲੋਕਤੰਤਰ ਦੇ ਉੱਤੇ ਕੁਐਸਚਨ ਮਾਰਕ ਹੈ ਵੀ ਤੁਸੀਂ ਜਿਹੜਾ ਬੰਦਾ ਵਿਚਾਰਾ ਬੇਵਸ ਤੇ ਲਾਚਾਰ ਹੋ ਗਿਆ, ਉਹਦੇ ਪ੍ਰਤੀ ਆਪਣੀਆਂ ਜ਼ਿੰਮੇਵਾਰੀਆਂ ਦਾ ਅਹਿਸਾਸ ਜਿਹੜਾ ਜ਼ਿਆਦਾ ਹੋਣਾ ਚਾਹੀਦਾ ਹੈ ਕਿ ਬਿਲਕੁਲ ਇਹ ਖਤਮ ਹੋ ਜਾਣਾ ਚਾਹੀਦਾ ਹੈ। ਇਹ ਬਹੁਤ ਬਹੁਤ ਵੱਡਾ ਸਵਾਲ ਖੜਾ ਹੈਗਾ ਵੀ ਇਹ ਸਮਾਜਿਕ ਸੁਰੱਖਿਆ ਤੋਂ ਵਾਂਝੇ ਕਿਉਂ, ਇਹਨਾਂ ਦੇ ਨਾਲ ਵਿਤਕਰੇ ਕਿਉਂ, ਇਹਨਾਂ ਨਾਲ ਬਗਾਨਿਆਂ ਵਾਲਾ ਸਲੂਕ ਕਿਉਂ? ਇਹ ਬਹੁਤ ਵੱਡੇ ਸਵਾਲ ਹੈ ਜਿਹੜੇ ਕਿ ਸਾਨੂੰ ਵੀ ਇਹਨਾਂ ਦਾ ਜਵਾਬ ਨਹੀਂ ਮਿਲ ਰਿਹਾ।
ਅੱਜ ਇੱਕ ਬੜੀ ਗੱਲ ਸੁਣ ਕੇ ਹੈਰਾਨਗੀ ਹੋਈ ਕਿ ਇੱਥੇ ਬਿਜਲੀ ਨਹੀਂ ਹੈ। ਤਾਂ ਇਸ ਵਿਸ਼ੇ ਨੂੰ ਲੈ ਕੇ ਗੱਲਬਾਤ ਕਰਾਂਗੇ, ਸਾਡੇ ਨਾਲ ਭਾਈ ਸ਼ਮਸ਼ੇਰ ਸਿੰਘ ਮੌਜੂਦ ਨੇ। ਇੱਕ ਆਮ ਜਿਹੜਾ ਇਨਸਾਨ ਹੈ ਉਸ ਨੂੰ ਤਾਂ ਬਿਜਲੀ ਫ੍ਰੀ ਮਿਲ ਸਕਦੀ ਹੈ, 600 ਯੂਨਿਟ ਤੱਕ ਫ੍ਰੀ ਮਿਲ ਸਕਦੀ ਹੈ, ਪਰ ਤੁਸੀਂ ਇੱਥੇ ਏਡੀ ਵੱਡੀ ਸੇਵਾ ਨਿਭਾ ਰਹੇ ਹੋ, ਸਰਕਾਰ ਦੀ ਜ਼ਿੰਮੇਵਾਰੀ ਤੁਸੀਂ ਨਿਭਾ ਰਹੇ ਹੋ, ਪਰ ਇੱਥੇ ਬਿਜਲੀ ਫ੍ਰੀ ਕਿਉਂ ਨਹੀਂ? ਕੀ ਲੱਗਦਾ ਹੈ?
ਪਹਿਲੀ ਗੱਲ ਤਾਂ ਇਹ ਜਿਹੜਾ ਸਵਾਲ ਹੈਗਾ ਇਹ ਸਰਕਾਰ ਨੂੰ ਪੁੱਛਣ ਵਾਲਾ ਹੈਗਾ ਕਿ ਤੁਸੀਂ ਇਹਨਾਂ ਨਾਲ ਵਿਤਕਰਾ ਕਰਨ ਦਾ ਤੁਹਾਨੂੰ ਅਧਿਕਾਰ ਕਿਸ ਨੇ ਦੇ ਦਿੱਤਾ?
ਜਦੋਂ ਸੰਵਿਧਾਨ ਦੇ ਵਿੱਚ ਲਿਖਿਆ ਹੋਇਆ ਹੈ ਕਿ ਆਮ ਇਨਸਾਨ ਨਾਲੋਂ 25% ਵੱਧ ਅਜਿਹੇ ਨਾਗਰਿਕਾਂ ਦਾ ਹੱਕ ਹੁੰਦਾ ਹੈ ਜਿਹੜੇ ਆਪਣੇ ਆਪ ਸੰਭਾਲ ਨਹੀਂ ਕਰ ਸਕਦੇ, ਇਹੋ ਜਿਹੀ ਅਵਸਥਾ 'ਚ ਪਹੁੰਚ ਗਏ ਹੈ, ਤੇ ਤੁਸੀਂ ਉਹਨਾਂ ਨੂੰ ਆਮ ਨਾਗਰਿਕਾਂ ਨਾਲੋਂ ਵਿਤਕਰਾ ਕਰਕੇ ਉਹਨਾਂ ਨਾਲ ਬੇਗਾਨਿਆਂ ਵਾਲਾ ਸਲੂਕ ਕਿਉਂ ਕੀਤਾ? ਇਹ ਸਵਾਲ ਜਿਹੜਾ ਹੈਗਾ ਇਹ ਸਰਕਾਰ ਨੂੰ ਕਰਨਾ ਚਾਹੀਦਾ।
ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਕਿ ਇਹਨਾਂ ਬਿਲਡਿੰਗਾਂ ਨੂੰ ਢਾਣ ਦੇ ਵੀ ਹੁਕਮ ਜਾਰੀ ਹੋਏ ਹੋਏ ਨੇ,
ਕਿ ਜਿਹੜੀਆਂ ਬਿਲਡਿੰਗਾਂ ਦੇ ਵਿੱਚ ਸਰਕਾਰ ਵੱਲੋਂ ਭੇਜੇ ਹੋਏ ਨਾਗਰਿਕ, ਜਿਨ੍ਹਾਂ ਨੂੰ ਸਮਾਜਿਕ ਸੁਰੱਖਿਆ ਦਾ ਮੌਕਾ ਨਹੀਂ ਸੀ ਮਿਲਦਾ, ਇਲਾਜ ਦਾ, ਸੰਭਾਲ ਦਾ, ਪੁਨਰਵਾਸ ਦਾ ਮੌਕਾ ਨਹੀਂ ਸੀ ਮਿਲਦਾ, ਉਹਨਾਂ ਬਿਲਡਿੰਗਾਂ ਨੂੰ ਢਾਉਣ ਦੇ ਆਰਡਰ ਕਰਕੇ ਇਹ ਮਤਲਬ ਸਰਕਾਰ ਕੀ ਸਿੱਧ ਕਰਨਾ ਚਾਹੁੰਦੀ ਹੈ ਵੀ ਬਚਾਉਣਾ ਨਹੀਂ ਚਾਹੁੰਦੇ? ਇਹਦਾ ਮਤਲਬ ਕੀ ਨਿਕਲਦਾ ਹੈ? ਇਹ ਸਰਕਾਰ ਹੀ ਇਸ ਗੱਲ ਨੂੰ ਕਲੀਅਰ ਕਰ ਸਕਦੀ ਹੈ। ਅਦਰਵਾਈਜ਼ ਜੇ ਉਹਨਾਂ ਨੂੰ ਆਪਣੇ ਨਾਗਰਿਕ ਦੇ ਪ੍ਰਤੀ ਸਮਾਜਿਕ ਸੁਰੱਖਿਆ ਦਾ ਅਹਿਸਾਸ ਹੋਵੇ ਕਿ ਸਮਾਜਿਕ ਸੁਰੱਖਿਆ ਉਹਨਾਂ ਨੂੰ ਦੇਣੀ ਹੈ, ਤਾਂ ਮੈਨੂੰ ਲੱਗਦਾ ਇਹਨਾਂ ਬਿਲਡਿੰਗਾਂ ਦੇ ਵਿੱਚ ਤਾਂ ਸਰਕਾਰ ਨੇ ਬਿਲਡਿੰਗਾਂ ਬਣਾਉਣੀਆਂ ਸੀ। ਇਹ ਕੋਈ ਕਿਸੇ ਮਤਲਬ ਇੱਥੇ ਕੋਈ ਫੈਕਟਰੀ ਥੋੜ੍ਹਾ ਹੈਗੀ ਹੈ, ਇਹ ਕੋਈ ਬਿਜ਼ਨਸ ਥੋੜ੍ਹਾ ਹੈਗਾ। ਇਹਨਾਂ ਬਿਲਡਿੰਗਾਂ ਦੇ ਪੈਸੇ ਤੇ ਇਹਨਾਂ ਦੇ ਵਿੱਚ ਹਰ ਚੀਜ਼ ਦੇ ਉੱਤੇ ਟੈਕਸ ਇਸ ਤਰੀਕੇ ਨਾਲ ਲਗਾਇਆ ਜਾ ਰਿਹਾ ਹੈ ਜਿਸ ਤਰ੍ਹਾਂ ਇੱਕ ਕਮਰਸ਼ੀਅਲ ਅਦਾਰੇ, ਤੇ ਫਿਰ ਕੇਸ ਪਾਏ ਜਾ ਰਹੇ ਜਿਹੜੇ ਹੈਗੇ ਆ। ਇਹ ਮਤਲਬ ਸ਼ੋਭਦਾ ਤਾਂ ਨਹੀਂ ਹੈਗਾ ਲੋਕਤੰਤਰ ਦੇਸ਼ ਦੇ ਵਿੱਚ। ਪਰ ਇਹ ਚੀਜ਼ ਮੈਨੂੰ ਲੱਗਦਾ ਵੀ ਸਰਕਾਰ ਨੂੰ ਵਿਚਾਰਨ ਦੀ ਲੋੜ ਹੈ, ਤੇ ਇਹਦਾ ਮਤਲਬ ਤਾਂ ਸਾਡੇ ਸਰੋਤੇ ਕੱਢ ਸਕਦੇ ਆ ਵੀ ਸਰਕਾਰ ਇਹਨਾਂ ਨਾਗਰਿਕਾਂ ਤੋਂ ਪਰੇਸ਼ਾਨ ਕਿਉਂ ਹੈ ਤੇ ਇਹਨਾਂ ਦਾ ਬਜਟ ਦੇ ਵਿੱਚ ਹਿੱਸਾ ਕਿਉਂ ਨਹੀਂ ਰੱਖਿਆ ਜਾ ਰਿਹਾ। ਇਹ ਵਿਤਕਰਾ ਕਰਨ ਦਾ ਸੰਵਿਧਾਨ ਜਦੋਂ ਬਿਲਕੁਲ ਵੀ ਹੱਕ ਨਹੀਂ ਦਿੰਦਾ, ਤਾਂ ਇਹਨਾਂ ਨਾਲ ਵਿਤਕਰਾ ਕਰਕੇ ਇਹ ਇੱਕ ਦੂਜੇ ਕਿਉਂ ਸਮਝੇ ਜਾ ਰਹੇ?
ਤੁਸੀਂ ਇੱਕ ਗੱਲ ਸਾਂਝੀ ਕੀਤੀ ਸੀ ਮੇਰੇ ਨਾਲ ਕਿ ਕਰੋੜਾਂ ਰੁਪਏ ਮੰਗੇ ਜਾ ਰਹੇ ਨੇ ਵੀ ਜੇ ਤੁਸੀਂ ਇਹਨਾਂ ਬਿਲਡਿੰਗਾਂ ਨੂੰ ਬਚਾਉਣਾ ਚਾਹੁੰਦੇ ਹੋ।
ਅਸੀਂ ਤਾਂ ਨਾਗਰਿਕ ਨੂੰ ਬਚਾਉਣਾ ਚਾਹੁੰਦੇ ਹਾਂ। ਅਸੀਂ ਬਿਲਡਿੰਗਾਂ ਜਿਹੜੀਆਂ ਹੁੰਦੀਆਂ, ਬਿਲਡਿੰਗਾਂ ਤਾਂ ਮਤਲਬ ਇੱਕ ਜਿਨ੍ਹਾਂ ਦੇ ਵਿੱਚ ਨਾਗਰਿਕ ਰਹਿੰਦੇ ਆ, ਤੇ ਅਸੀਂ ਨਾਗਰਿਕਾਂ ਨੂੰ ਬਚਾਉਣਾ ਚਾਹੁੰਦੇ ਹਾਂ। ਸਿਰਫ ਇਹੀ ਨਾਗਰਿਕ ਨਹੀਂ, ਸਾਡਾ ਸੁਪਨਾ ਹੈ ਇਹਨਾਂ ਦੇ ਲਈ ਵਧੀਆ ਹਸਪੀਟਲ ਹੋਣ, ਬਿਨਾਂ ਸ਼ਰਤ ਇਹਨਾਂ ਨੂੰ ਇਲਾਜ ਮਿਲੇ। ਸਾਡੇ ਬੜੇ ਸੁਪਨੇ ਨੇ ਕਿ ਅਸੀਂ ਇਹਨਾਂ ਦੇ ਲਈ ਐਂਬੂਲੈਂਸਾਂ ਮਤਲਬ ਹਰ ਸਟੇਟ ਦੇ ਵਿੱਚ ਔਰ ਹਰ ਮਤਲਬ ਜ਼ਿਲ੍ਹੇ ਦੇ ਵਿੱਚ ਜਗ੍ਹਾ ਤੇ ਐਮਰਜੈਂਸੀ ਹਾਲਾਤਾਂ 'ਚ ਆਪਣੇ ਨਾਗਰਿਕ ਨੂੰ, ਭਾਵੇਂ ਬੱਚਾ ਹੈ, ਭਾਵੇਂ ਬਜ਼ੁਰਗ ਹੈ, ਭਾਵੇਂ ਲੜਕੀ ਹੈ, ਭਾਵੇਂ ਔਰਤ ਹੈ, ਭਾਵੇਂ ਉਹ ਵਿਚਾਰਾ ਡਿਪਰੈਸ਼ਨ ਚਲੇ ਗਿਆ ਤੇ ਭਾਵੇਂ ਮਾਂ-ਬਾਪ ਸਿਰ ਤੇ ਨਹੀਂ ਰਹੇ, ਵਿਚਾਰਾ ਕਮਜ਼ੋਰ ਹੈ, ਭਾਵੇਂ ਅਖੀਰਲੇ ਸਮੇਂ 'ਚ ਬਜ਼ੁਰਗ ਇਕੱਲਾ ਰਹਿ ਗਿਆ, ਜ਼ਿੰਦਗੀ ਦੇ ਸਫ਼ਰ ਦੇ ਵਿੱਚ ਕੋਈ ਵੀ ਬੇਬਸ ਤੇ ਲਾਚਾਰ ਹੋ ਗਿਆ, ਵੀ ਉਹ ਰੁਲ ਕੇ ਨਾ ਜਾਵੇ। ਸਾਡਾ ਲੋਕਤੰਤਰ ਦੇਸ਼ ਤੇ ਗੁਰੂਆਂ ਪੀਰਾਂ ਦੀ ਧਰਤੀ, ਅਸੀਂ ਉਹਨੂੰ ਬਚਾਉਣ ਦੇ ਲਈ ਆਪਣਾ ਖੂਨ ਪਸੀਨਾ ਦਿਨ ਰਾਤ ਇੱਕ ਕਰਨ ਲਈ ਸਾਡੀ ਸਮੁੱਚੀ ਟੀਮ, ਐਂਬੂਲੈਂਸਾਂ, ਸਾਰਾ ਕੁਝ ਹਮੇਸ਼ਾ ਹੀ ਤਿਆਰ ਰਹਿੰਦਾ ਹੈ। ਗੌਰਮੈਂਟ ਬਿਲਡਿੰਗਾਂ ਢਾਉਣੀਆਂ ਚਾਹੁੰਦੀ ਹੈ ਤੇ ਗੌਰਮੈਂਟ ਜਿਹੜੇ ਇੰਨੇ ਨੋਟਿਸ ਕੱਢਦੀ ਹੈ, ਗੌਰਮੈਂਟ ਇਹਨਾਂ ਦਾ ਬਿਜਲੀ ਪਾਣੀ ਬੰਦ ਕਰਦੀ ਹੈ, ਤੇ ਆਮ ਆਦਮੀ ਦੀ ਹਾਲਤ, ਇਹਨਾਂ ਲਾਚਾਰਾਂ ਦੀ ਹਾਲਤ ਵਿਗੜਦੀ ਜਾ ਰਹੀ ਹੈ, ਬੇਇਨਸਾਫੀ, ਧੱਕਾਸ਼ਾਹੀ ਵੱਧਦੀ ਜਾ ਰਹੀ ਹੈ। ਮੈਂ ਤਾਂ ਇਹ ਵੀ ਪੁੱਛਦਾ ਭਗਤ ਸਿਆਂ ਵੀ ਇਹ ਕਿਹੜੇ ਭਗਤ ਸਿੰਘ ਦੀ ਸੋਚ ਹੈ ਕਿ ਭਗਤ ਸਿੰਘ ਨੂੰ ਮਨੁੱਖੀ ਹੱਕਾਂ ਦੇ ਲਈ ਫਾਂਸੀਆਂ ਤੇ ਚੜ੍ਹਨਾ ਪੈ ਗਿਆ, ਤੇ ਅੱਜ ਇਹਨਾਂ ਦੇ ਹੱਕਾਂ ਦੀ ਗੱਲ ਕੌਣ ਸੁਣੂਗਾ? ਤੇ ਅੱਜ ਲੋੜ ਹੈ ਵੀ ਤੁਹਾਡੀ ਸੋਚ ਦੀ, ਇਹੋ ਜਿਹੀ ਸੋਚ ਦੀ, ਆਵਾਜ਼ ਦੀ, ਇਹ ਆਵਾਜ਼ ਜਿਹੜੀ ਕਿ ਕੰਨਾਂ ਤੱਕ ਪਹੁੰਚੇ ਕਿ ਇਹਨਾਂ ਨਾਲ ਬੇਗਾਨਿਆਂ ਵਾਲਾ ਵਿਤਕਰਾ ਕਿਉਂ, ਜਿਹੜੇ ਕਿ ਬੇਬਸ ਤੇ ਲਾਚਾਰ ਹੋ ਗਏ, ਉਹਨਾਂ ਨਾਲ ਬਗਾਨਿਆਂ ਵਾਲਾ ਵਿਤਕਰਾ ਕਿਉਂ?
ਤੁਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਕਦੇ ਪਹੁੰਚ ਕੀਤੀ ਸਰਕਾਰ ਦੇ ਤੱਕ, ਉਹਨਾਂ ਨੂੰ ਦੱਸਿਆ ਕਿ ਸਾਡੇ ਕੋਲ ਬਿਜਲੀ ਪਾਣੀ ਨਹੀਂ ਹੈ, ਸਾਡਾ ਹੱਲ ਕੀਤਾ ਜਾਵੇ? ਜੇ ਗੱਲਬਾਤ ਕੀਤੀ ਤਾਂ ਕੀ ਜਵਾਬ ਆਇਆ ਅੱਗੇ?
ਅਸੀਂ ਗੱਲਬਾਤ ਕੀਤੀ ਹੈ ਲਿਖਤੀ ਰੂਪ ਦੇ ਵਿੱਚ, ਸਾਰਾ ਕੁਝ ਉਹਨਾਂ ਦਾ ਜਵਾਬ ਵੀ ਆਏ ਹੈ। ਅਸੀਂ ਕੋਸ਼ਿਸ਼ ਕਰਦੇ ਹਾਂ, ਅਸੀਂ ਦੇਖਦੇ ਹਾਂ, ਜਾਂ ਫਿਰ ਬਿਜਲੀ ਦੇ ਬਿੱਲ ਜਿਹੜੇ ਹੈ, ਹਾਲਾਤ ਹੀ ਐਸੇ ਕਿ ਕੋਵਿਡ ਦੇ ਵਿੱਚ ਜਿਸ ਵੇਲੇ ਮਤਲਬ ਪਹਿਲੇ ਬਿੱਲ ਬੜੇ ਭਰਾਏ, ਬੜਾ ਫਿਰ ਉਹਦੇ 'ਚ ਕਨਫਿਊਜ਼ਨ ਸੀ, ਉੱਪਰ ਸੋਲਰ ਪੈਨਲ 75 ਕਿਲੋਵਾਟ ਦਾ ਲਗਾਇਆ, ਉਹਦੇ ਵਿੱਚ ਇੰਨੇ ਜ਼ਿਆਦਾ ਗਲਤ ਬਿੱਲ ਸਾਡੇ ਕੋਲ ਭੇਜੇ ਗਏ। ਉਹਨਾਂ ਇੱਕ ਵਾਰ, ਦੋ ਵਾਰ, ਤਿੰਨ ਵਾਰ, ਪ੍ਰੂਫ ਹੈ ਸਾਡੇ ਕੋਲ ਬਹੁਤ ਵੱਡਾ, ਇੰਨੇ ਨਜਾਇਜ਼ ਬਿੱਲ ਭੇਜ ਭੇਜ ਕੇ ਜਾ ਜਾ ਕੇ ਉੱਥੇ ਠੀਕ ਕਰਾ ਕੇ 2 ਲੱਖ ਦਾ ਪਾਤਾ, 4 ਲੱਖ ਦਾ ਪਾਤਾ, ਐਡ ਕਰ ਦਿੱਤਾ, ਪਿਛਲੇ ਚੱਕ ਚੱਕ ਕੇ ਪਾਈ ਗਏ। ਤੇ ਮੈਂ ਕਿਹਾ ਫਿਰ ਉਧਰ ਜਦੋਂ ਕੋਵਿਡ ਦੇ ਵਿੱਚ ਇਹ ਹਾਲਾਤ ਹੀ ਐਸੇ ਬਣੇ ਹੋਏ ਸੀ, ਫਿਰ ਇਲਾਜ ਲਈ ਮੁਸ਼ਕਲ ਆਈ। ਬਾਹਰੋਂ ਜਿਹੜੇ ਡਿਪਰੈਸ਼ਨ ਵਾਲੇ ਕੇਸ ਹੈ ਜਾਂ ਕੋਈ ਬਜ਼ੁਰਗ ਹੈ ਵੀ ਇਕੱਲੇ ਰਹਿ ਗਏ, ਉਹਨਾਂ ਲਈ ਤਾਂ ਕੋਈ ਵਾਰਡ ਨਹੀਂ ਬਣੀ ਸੀ ਨਾ ਕੋਵਿਡ ਦੇ ਵਿੱਚ। ਹਾਲਾਤ ਇਹੋ ਜਿਹੇ ਬਣੇ, ਸਾਡੇ ਡਾਕਟਰ ਕਹਿੰਦੇ ਵੀ ਜੇਕਰ ਬਚਾਉਣਾ ਹੈਗਾ ਤਾਂ ਆਪਾਂ ਨੂੰ ਮੈਡੀਕਲ ਦਾ ਪ੍ਰਬੰਧ ਕਰਨਾ ਪੈਣਾ ਆਪਣੇ ਲੈਵਲ ਤੇ। ਫਿਰ ਅਸੀਂ ਹਾਲਾਤ ਇਜਾਜ਼ਤ ਨਹੀਂ ਸੀ ਦਿੰਦੇ, ਕੋਈ ਪੈਸੇ ਇੱਧਰੋਂ ਫੜੇ, ਕੋਈ ਉੱਧਰੋਂ ਫੜੇ। ਫਿਰ ਇਹਨਾਂ ਦੇ ਲਈ ਇੱਕ ਹਸਪੀਟਲ ਜਿਹੜਾ ਹੈਗਾ ਸੀ ਛੋਟਾ, ਉਹਦੇ ਲਈ 24 ਘੰਟੇ ਡਾਕਟਰ ਉੱਥੇ ਲਗਾ ਕੇ, ਪੈਰਾਮੈਡੀਕਲ ਸਟਾਫ ਲਗਾ ਕੇ, ਆਕਸੀਜਨ ਕੰਸਨਟ੍ਰੇਟਰ, ਸਿਲੰਡਰਾਂ ਦੀ ਬੜੀ ਮੁਸ਼ਕਲ ਆਈ। ਉਹ ਸਾਰਾ ਕੁਝ ਕਰਦਿਆਂ ਕਰਦਿਆਂ ਫਿਰ ਆ ਬਿੱਲਾਂ ਦੇ ਉੱਤੇ ਟੈਕਸ ਇੰਨਾ ਲੱਗ ਲੱਗ ਕੇ ਉਹ ਬਿੱਲਾਂ ਦਾ 75 ਲੱਖ ਰੁਪਏ ਦਾ ਬਿੱਲ ਬਣਾਈ ਬੈਠੇ ਆ।
ਨਹੀਂ,
ਹੋਰ ਦੇ ਮਾਫ ਹੋ ਗਏ ਬਿੱਲ ਤੇ ਇਹਨਾਂ ਦੇ ਬਿੱਲ ਕਿਉਂ ਨਹੀਂ ਮਾਫ ਹੋਏ, ਜਿਹੜੇ ਬੇਬਸ ਤੇ ਲਾਚਾਰ ਨਾਗਰਿਕ ਹੈ, ਬੱਚੇ ਹੈ, ਬਜ਼ੁਰਗ ਹੈ? ਸਟੇਟ ਦਾ ਬੱਚਾ, ਸਟੇਟ ਦਾ ਨਾਗਰਿਕ, ਸਟੇਟ ਦਾ ਬਜ਼ੁਰਗ, ਸਟੇਟ ਦਾ ਨੌਜਵਾਨ, ਸਟੇਟ ਦੀ ਉਹ ਲੜਕੀ, ਸਟੇਟ ਦੀ ਉਹ ਔਰਤ, ਇਹਨਾਂ ਦੇ ਪਿਛਲੇ ਬਕਾਏ ਜੇ ਹੋਰ ਦੇ ਮਾਫ ਹੋ ਸਕਦੇ ਸੀ, ਜਿਹਦੇ ਪਰ ਇੰਨਾ ਟੈਕਸ ਲਾ ਲਾ ਕੇ ਇਹਨੇ ਮਤਲਬ ਜਿਨ੍ਹਾਂ ਦੇ ਬਿੱਲ ਬਣਾ ਦਿੱਤੇ ਹੈ, ਇਹਨਾਂ ਦਾ ਕਿਉਂ ਨਹੀਂ ਮਾਫ ਹੋ ਸਕਦਾ? ਜੇਕਰ ਹੋਰ ਨੂੰ ਮਤਲਬ 600 ਬਿਜਲੀ, 600 ਯੂਨਿਟ ਫ੍ਰੀ ਦਿੱਤੀ ਜਾ ਸਕਦੀ ਹੈ ਤੇ ਇਹਨਾਂ ਦੇ ਨਾਲ ਵਿਤਕਰਾ ਕਿਉਂ? ਗਊਆਂ ਲਈ ਜੇਕਰ ਬਿਜਲੀ ਫ੍ਰੀ ਦਿੱਤੀ ਜਾ ਸਕਦੀ ਹੈ, ਚੰਗੀ ਗੱਲ ਹੈ, ਤੇ ਫਿਰ ਇਹਨਾਂ ਦੇ ਨਾਲ ਵਿਤਕਰਾ ਕਿਉਂ, ਜਿਨ੍ਹਾਂ ਨੇ ਮਤਲਬ ਵੋਟਾਂ ਪਾ ਕੇ ਨਾਗਰਿਕ ਨੇ, ਬੰਦਿਆਂ ਨੇ, ਉਹਨਾਂ ਬਜ਼ੁਰਗਾਂ ਨੇ ਜਿਹੜੇ ਅੱਜ ਇਕੱਲੇ ਇਕੱਲੇ ਰਹਿ ਗਏ, ਘਰਾਂ ਦੇ ਵਿੱਚ ਰੁਲਦੇ ਆ, ਸੜਕਾਂ ਤੇ ਰੁਲਦੇ ਆ, ਉਹਨਾਂ ਦੇ ਨਾਲ ਐਡਾ ਵੱਡਾ ਵਿਤਕਰਾ ਕਿਉਂ? ਇਸ ਗੱਲ ਦਾ ਜਵਾਬ ਅਸੀਂ ਉਡੀਕ ਰਹੇ ਹਾਂ।
ਹੁਣ ਗੁਜ਼ਾਰਾ ਕਿਵੇਂ ਚੱਲ ਰਿਹਾ? ਜਿਵੇਂ ਕਹਿ ਰਹੇ ਹੋ ਕਿ ਨਾ ਤਾਂ ਇੱਥੇ ਪਾਣੀ ਦਾ ਪ੍ਰਬੰਧ ਸਰਕਾਰ ਦੁਆਰਾ ਕਰਾਇਆ ਗਿਆ ਤੇ ਨਾ ਹੀ ਬਿਜਲੀ ਦਾ, ਫਿਰ ਗੁਜ਼ਾਰਾ ਕਿਵੇਂ ਕਰ ਰਹੇ ਹੋ?
ਗੁਜ਼ਾਰਾ ਇਦਾਂ ਵੀ ਜਿਸ ਵੇਲੇ ਠੰਡ ਸੀ ਇਹਨਾਂ ਦੇ ਲਈ, ਹੁਣ ਵੀ ਜੋ ਹਾਲਾਤ ਬਣੇ ਹੋਏ ਆ ਜਿਹਦੇ ਨਾਲ ਸੀਰੀਅਸ ਵੀ ਹੋਏ ਹੋਏ ਆ, ਤੇ ਉਸ ਦੇ ਵਿੱਚ ਇਹਨਾਂ ਨੂੰ ਪਹਿਲੀ ਗੱਲ ਤਾਂ ਪਾਣੀ ਦੀ ਵੱਡੇ ਪੱਧਰ ਤੇ ਪਾਣੀ ਜਿਹੜਾ ਬਿਜਲੀ ਦੇ ਨਾਲ ਜੁੜਿਆ ਹੋਇਆ ਹੈ, ਤੇ ਬਿਜਲੀ ਇੰਨੇ ਜ਼ਿਆਦਾ ਵਿੰਗ ਜਿਹੜੇ ਹੈਗੇ ਆ, ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਉਹ 'ਚ ਲੜਕੀਆਂ, ਉਹਨਾਂ 'ਚ ਅਲੱਗ-ਅਲੱਗ ਤਰ੍ਹਾਂ ਦੇ ਬੱਚੇ, ਮੇਲ ਦੇ ਵਿੱਚ ਵੀ, ਫੀਮੇਲ ਦੇ ਵਿੱਚ ਵੀ, ਮਲਟੀਪਲ ਪ੍ਰੋਬਲਮਸ ਵਾਲੇ ਵੀ ਹੈਗੇ, ਤੇ ਉਹਨਾਂ ਨੂੰ ਤੇ ਅਡਲਟ ਦੇ ਵਿੱਚ ਵੀ ਆਹੀ ਕੈਟਾਗਰੀ, ਮੇਲ ਦੇ ਵਿੱਚ, ਫੀਮੇਲ ਦੇ ਵਿੱਚ, ਐਦਾਂ ਹੀ ਬਜ਼ੁਰਗਾਂ ਦੇ ਵਿੱਚ ਅਲੱਗ-ਅਲੱਗ ਕੈਟਾਗਰੀ, ਇੰਨੇ ਵਿੰਗ ਬਣੇ ਹੋਏ ਆ, ਕਮਰਸ਼ੀਅਲ ਮਸ਼ੀਨਾਂ ਲੱਗੀਆਂ ਆ, 200 ਤੇ ਉੱਪਰ ਦੇ ਲਗਭਗ ਤਾਂ ਇਹ ਬੀਬੀਆਂ ਵਾਲੀ ਬਿਲਡਿੰਗ ਦੇ ਵਿੱਚ ਹੋਣੇ ਹਨ, ਤੇ ਇੰਨੀਆਂ ਕਮਰਸ਼ੀਅਲ ਮਸ਼ੀਨਾਂ ਲੱਗੀਆਂ। ਇਹਨਾਂ ਨੂੰ ਬੜੇ ਵੱਡੇ ਪੱਧਰ ਤੇ ਇਸ ਦਾ ਪ੍ਰਭਾਵ ਇਹਨਾਂ ਦੇ ਉੱਤੇ ਇਕੱਲਾ ਪ੍ਰਭਾਵ ਹੀ ਨਹੀਂ ਪਿਆ, ਇਹਨਾਂ ਦੀਆਂ ਜ਼ਿੰਦਗੀਆਂ, 14 ਲੋਕਾਂ ਦੀ ਜਾਨ ਚਲੀ ਗਈ।
ਇੰਨਾ ਠੰਡਾ ਵਾਤਾਵਰਨ ਜਿਹਦੇ ਵਿੱਚ ਅਸੀਂ ਬਲੋਰ ਲਾ ਲਾ ਕੇ ਇਹਨਾਂ ਨੂੰ ਕੋਸ਼ਿਸ਼ ਕਰਦੇ ਸੀ ਵੀ ਉਹ ਵਾਤਾਵਰਨ ਦਾ ਹੀ, ਇੰਨੇ ਕਮਜ਼ੋਰ ਬਜ਼ੁਰਗ ਮੋਹਾਲੀ ਦੇ ਸ਼ਹਿਰ ਦੇ ਵਿੱਚੋਂ ਸਾਨੂੰ ਮਿਲੇ, ਇਸ ਜ਼ਿਲ੍ਹੇ ਦੇ ਵਿੱਚੋਂ ਅਲੱਗ-ਅਲੱਗ ਜਗ੍ਹਾ ਤੋਂ ਮਿਲੇ, ਲੁਧਿਆਣੇ ਤੋਂ ਮਿਲੇ, ਫਤਿਹਗੜ੍ਹ ਸਾਹਿਬ ਵੱਲੋਂ ਆਏ, ਅਲੱਗ-ਅਲੱਗ ਜਗ੍ਹਾ ਤੋਂ ਬਜ਼ੁਰਗ ਆਏ ਤੇ ਬੱਚੇ ਵੀ ਆਏ। ਉਹਨਾਂ ਦੀ ਨਾਜ਼ੁਕ ਹਾਲਤ, ਉਹਨਾਂ ਨੂੰ ਪਹਿਲੀ ਗੱਲ ਦਾ ਟਾਇਲਟ ਉਹਨਾਂ ਲਈ ਪਾਣੀ ਕਿੰਨਾ ਚਾਹੀਦਾ ਇੰਨੇ ਸੌ ਬੰਦਿਆਂ ਲਈ, ਤੇ ਦੂਜੀ ਗੱਲ ਫਿਰ ਉਹਨਾਂ ਦੇ ਕੱਪੜੇ ਧੋਣ ਲਈ ਮਸ਼ੀਨਾਂ, ਫਿਰ ਉਹਦੇ ਲਈ ਪਾਣੀ, ਮਤਲਬ 1 ਲੱਖ ਲੀਟਰ ਤੋਂ ਉੱਪਰ ਪਾਣੀ ਨਿਕਲਦਾ ਡੇਲੀ, ਨਾ ਤਾਂ ਕੋਈ ਸੀਵਰੇਜ ਦਾ ਪ੍ਰਬੰਧ। ਫਿਰ ਉਸ ਤੋਂ ਬਾਅਦ ਉਹਨਾਂ ਦੇ ਮੈਡੀਕਲ ਜਿਹੜੇ ਇਕਵਿਪਮੈਂਟ ਹੈਗੇ, ਕਿਸੇ ਨੂੰ ਆਕਸੀਜਨ ਦੀ ਲੋੜ ਹੈ, ਕਿਸੇ ਨੂੰ ਨੈਬੂਲਾਈਜ਼ਰ ਯੂਜ਼ ਕਰਦੇ ਆ, ਅਲੱਗ-ਅਲੱਗ ਚੀਜ਼ਾਂ ਜਿਹੜੀਆਂ ਕਿ ਸਿਰਫ ਬਿਜਲੀ ਨਾਲ ਹੀ ਚੱਲਦੀਆਂ, ਤੇ ਜਨਰੇਟਰ ਜਿਹੜੇ ਹੈ ਉਹਨਾਂ ਨੇ ਇੰਨਾ ਲੋਡ ਨਹੀਂ ਚੱਕਿਆ, ਤੇ ਉਹ ਠੰਡ ਉਹਦਾ ਐਡਾ ਵੱਡਾ ਪ੍ਰਭਾਵ ਕਿ ਇਹਨਾਂ ਨੂੰ ਇਹਨਾਂ ਦੀ ਜਾਨ ਜਿਹੜੀ ਸੀ ਉਹ ਤੋਂ ਵੀ ਇਹਨਾਂ ਨੂੰ ਹੱਥ ਧੋਣੇ ਪਏ, ਇੰਨਾ ਰਿਸਕ ਵਧਿਆ ਇੱਥੇ। ਤੇ ਹੁਣ ਵੀ ਜਿਹੜੇ ਹੈਗੇ ਆ ਵਿੱਚ, ਕਿਉਂਕਿ ਇੰਨਾ ਜ਼ਿਆਦਾ 24 ਘੰਟੇ ਪਾਣੀ ਜਿਹੜਾ ਹੈਗਾ, 24 ਘੰਟੇ ਲਾਈਟ, ਜਿਹੜੀ ਕਿ ਇੱਕ ਮੁੱਢਲਾ ਸਾਡਾ ਸੰਵਿਧਾਨ ਕਹਿੰਦਾ ਵੀ ਕਿਸੇ ਵੀ ਕੀਮਤ ਤੇ ਤੁਸੀਂ ਕਿਸੇ ਦੀ ਕਨੈਕਸ਼ਨ ਜਿਹੜਾ ਹੈਗਾ ਬਿਜਲੀ ਪਾਣੀ ਬੰਦ ਨਹੀਂ ਕਰ ਸਕਦੇ। ਪਰ ਸਾਨੂੰ ਤਾਂ, ਅਸੀਂ ਤਾਂ ਬੜੇ ਖੁਸ਼ ਸੀ ਵੀ ਆਮ ਆਦਮੀ ਦੀ ਸਰਕਾਰ ਜਿਹੜੀ ਹੈ ਉਹ ਤਾਂ ਕਨੈਕਸ਼ਨ ਜਿਨ੍ਹਾਂ ਦੇ ਟੁੱਟੇ ਹੋਏ ਸੀ ਉਹ ਜੋੜਦੀ ਆਉਂਦੀ ਹੈ, ਪਰ ਇੱਥੇ ਜਿਹੜੇ ਚੱਲ ਰਹੇ ਸੀ ਉਹ ਵੀ ਕੱਟ ਦਿੱਤੇ ਗਏ। ਇਹਨਾਂ ਨਾਲ ਵਿਤਕਰਾ ਕਿਉਂ?
ਨਹੀਂ, ਇਹ ਇਸੇ ਸਰਕਾਰ ਦੇ ਵਿੱਚ ਹੋਇਆ ਜਾਂ ਪਹਿਲਾਂ ਵੀ ਸੀ?
ਪਹਿਲੀ ਸਰਕਾਰ 'ਚ ਇਹਦਾ ਕਨੈਕਸ਼ਨ ਨਹੀਂ ਕੱਟੇ ਗਏ ਜਾਂ ਇਸ ਹੱਦ ਤੱਕ ਨਹੀਂ ਕਿ ਜਾਨਾਂ ਨੂੰ ਰਿਸਕ ਦੇ ਵਿੱਚ ਪਾਇਆ ਗਿਆ, ਇੰਨਾ ਨਹੀਂ ਹੋਇਆ। ਹੋਇਆ ਉਹ ਆਪਣੇ ਹਿਸਾਬ ਨਾਲ ਮਤਲਬ ਬਿਲਡਿੰਗਾਂ ਦੇ ਉੱਤੇ ਸਵਾਲ ਖੜੇ ਕਰਦੇ ਰਹੇ, ਬਿਲਡਿੰਗਾਂ ਦੇ ਉੱਤੇ ਜਿਹੜੇ ਜਿਸ ਤਰੀਕੇ ਨਾਲ ਉਹ ਪੈਸੇ ਮੰਗਣ ਦੀ ਗੱਲ ਸੀ ਜਾਂ ਇਹਨਾਂ ਨੂੰ ਕਮਰਸ਼ੀਅਲ ਅਦਾਰਿਆਂ ਵਾਂਗ ਟਰੀਟ ਕਰਦੇ ਰਹੇ, ਇਹ ਪਿਛਲੀਆਂ ਸਰਕਾਰਾਂ ਵੱਲੋਂ ਵੀ ਹੋਇਆ। ਪਰ ਇਸ ਹੱਦ ਤੱਕ ਮਤਲਬ ਇੰਨੀ ਠੰਡ ਦੇ ਵਿੱਚ ਇਹਨਾਂ ਦੇ ਕਨੈਕਸ਼ਨ ਕੱਟ ਦੇਣੇ, ਤੇ ਇਹ ਤਾਂ ਮਤਲਬ ਅਸੀਂ ਪਹਿਲਾਂ ਕਦੇ ਸੋਚਿਆ ਵੀ ਨਹੀਂ।
ਕਦੇ ਸੀਐਮ ਭਗਵੰਤ ਮਾਨ ਤੱਕ ਇਹ ਗੱਲ ਪਹੁੰਚਾਉਣ ਦੀ ਕੋਸ਼ਿਸ਼ ਕੀਤੀ?
ਬਿਲਕੁਲ ਪਹੁੰਚੀ ਹੋਈ ਹੈ, ਬਿਲਕੁਲ ਪਹੁੰਚੀ ਹੈ, ਗੱਲ ਗਈ ਹੋਈ ਹੈ, ਗੱਲ ਕੀਤੀ ਹੋਈ ਹੈ, ਜਵਾਬ ਆਏ ਹੈ, ਲੈਟਰਾਂ ਵੀ ਪਾਈਆਂ ਹੋਈਆਂ, ਮਿਲੇ ਵੀ ਹੈਗੇ ਹੈ, ਮੰਤਰੀ ਸਾਹਿਬਾਨਾਂ ਨਾਲ ਵੀ ਗੱਲ ਕੀਤੀ ਹੈ। ਪਰ ਇਹ ਇਹਨਾਂ ਨਾਲ ਬਗਾਨਿਆਂ ਵਾਲਾ ਵਿਤਕਰਾ ਕਿਉਂ, ਇਹ ਸਾਨੂੰ ਸਮਝ ਨਹੀਂ ਆ ਰਹੀ, ਜਿਨ੍ਹਾਂ ਦੀ ਗਿਣਤੀ ਲੱਖਾਂ ਵਿੱਚ ਹੈ, ਲੱਖਾਂ ਵਿੱਚ ਨਹੀਂ ਲੱਖਾਂ ਤੋਂ ਵੀ ਜ਼ਿਆਦਾ ਹੈ।
ਤੁਸੀਂ ਕਿਹਨਾਂ ਨੂੰ ਜ਼ਿੰਮੇਦਾਰ ਮੰਨਦੇ ਹੋ? ਜਿਵੇਂ ਤੁਸੀਂ ਕਹਿ ਰਹੇ ਹੋ ਕਿ ਪੁਖਤਾ ਪ੍ਰਬੰਧ ਨਾ ਹੋਣ ਕਰਕੇ 14 ਲੋਕਾਂ ਨੂੰ ਆਪਣੀ ਜਾਨ ਗਵਾਣੀ ਪੈ ਗਈ ਸੀ, ਕਿਉਂਕਿ ਇੱਥੇ ਬਿਜਲੀ ਦਾ ਪ੍ਰਬੰਧ ਸਰਕਾਰ ਦੁਆਰਾ ਨਹੀਂ ਕਰਾਇਆ ਜਾ ਰਿਹਾ। ਉਸ ਤੋਂ ਇਲਾਵਾ ਪ੍ਰਬੰਧ ਤਾਂ ਕੀ ਕਰਾਉਣ, ਬਿਲਡਿੰਗਾਂ ਦੇ ਉੱਤੇ ਸਵਾਲ ਖੜੇ ਕੀਤੇ ਜਾ ਰਹੇ ਨੇ ਤੇ ਢਾਉਣ ਤੱਕ ਦੀਆਂ ਜਿਹੜੀਆਂ ਗੱਲਾਂ ਨੇ ਉਹ ਕਹੀਆਂ ਜਾ ਰਹੀਆਂ ਨੇ। ਜ਼ਿੰਮੇਦਾਰ ਕਿਹਨਾਂ ਨੂੰ ਮੰਨਦੇ ਹੋ?
ਇਹਦੇ ਲਈ ਮਤਲਬ ਜਿਹੜੀ ਗਵਰਨਮੈਂਟ ਹੈਗੀ ਉਸ ਤੋਂ ਬਿਨਾਂ ਜ਼ਿੰਮੇਵਾਰ ਕੌਣ ਹੋ ਸਕਦਾ? ਮੈਂ ਜ਼ਿੰਮੇਵਾਰ ਹੋਊਂਗਾ? ਕੌਣ ਜ਼ਿੰਮੇਵਾਰ ਹੋਏਗਾ? ਜ਼ਿੰਮੇਵਾਰ ਉਹ ਹੈ ਜਿਨ੍ਹਾਂ ਨੂੰ ਅਸੀਂ ਸੇਵਾ ਦਾ ਮੌਕਾ ਦਿੱਤਾ ਸਾਰਿਆਂ ਨੇ ਰਲ ਮਿਲ ਕੇ, ਇਸ ਆਸ ਤੇ ਕਿ ਇਹ ਸਾਰੇ ਪਰਿਵਾਰ ਨੂੰ, ਸਮਾਜ ਨੂੰ, ਉਹਦੀਆਂ ਲੋੜਾਂ ਨੂੰ ਸਮਝ ਕੇ ਪੂਰਾ ਕਰੂੰਗੇ, ਆਪਣੇ ਸਾਡੀ ਸਟੇਟ ਦੇ ਬਜ਼ੁਰਗਾਂ ਵੱਲ ਵੀ ਧਿਆਨ ਦੇਣਗੇ, ਸਾਡੀ ਸਟੇਟ ਦੇ ਬੱਚਿਆਂ ਵੱਲ ਵੀ ਧਿਆਨ ਦੇਣਗੇ। ਇੱਕ ਆਹ ਦਸਾਰਨੇ ਹੁੰਦਾ ਸੀ ਸਕੂਲ ਮੋਹਾਲੀ ਜ਼ਿਲ੍ਹੇ 'ਚ, ਇਹ ਵੀ ਬੰਦ ਹੋ ਗਿਆ। ਤੇ ਮੇਰਾ ਕਹਿਣ ਤੋਂ ਭਾਵ ਮਤਲਬ ਜ਼ਿੰਮੇਵਾਰ ਹੋਰ ਕੌਣ ਹੋ ਸਕਦਾ? ਮੁਖੀਆ ਹੀ ਜ਼ਿੰਮੇਵਾਰ ਹੋਊਗਾ।
ਮੇਰੀ ਸਮਝ ਵਿੱਚ ਤਾਂ ਮਤਲਬ ਇਸ ਤੋਂ ਇਲਾਵਾ ਹੋਰ ਕੋਈ ਆਉਂਦਾ ਨਹੀਂ। ਤੇ ਇਸ ਕਰਕੇ ਮੈਨੂੰ ਲੱਗਦਾ ਵੀ ਜਿਹੜਾ ਇਹ ਜਾਨਾਂ ਗਈਆਂ, ਇਹ ਬਹੁਤ ਵੱਡੀ ਗੱਲ ਹੈ। ਇਹਦੇ ਵਿੱਚ ਠੀਕ ਹੈ ਜਾਣਾ ਸੰਸਾਰ ਤੋਂ, ਇਹ ਤਾਂ ਮਤਲਬ ਕਈ ਵਾਰ ਬੰਦਾ ਚੰਗਾ ਭਲਾ ਵੀ ਤੁਰ ਜਾਂਦਾ ਹੈ, ਪਰ ਇੰਨੀ ਠੰਡ ਦੇ ਵਿੱਚ ਜਿਹੜੇ ਇੰਨੇ ਕਮਜ਼ੋਰ ਨਾਗਰਿਕ ਹੈ, ਜਿਨ੍ਹਾਂ ਨੂੰ ਇੰਨਾ ਗਰਮ ਪਾਣੀ ਚਾਹੀਦਾ ਹੈ, ਉੱਪਰੋਂ ਧੁੰਦ ਹੈ, ਸੋਲਰ ਪੈਨਲ ਲਾਏ ਹੋਏ ਹੈ, ਜਿਹਦੇ ਵਿੱਚ ਗਰਮ ਪਾਣੀ ਵਾਲੇ ਵੀ ਲਾਏ ਹੋਏ ਹੈ ਤੇ ਇਲੈਕਟ੍ਰੀਸਿਟੀ ਪ੍ਰੋਡਿਊਸ ਕਰਨ ਵਾਲੇ ਵੀ ਲਾਏ ਹੋਏ ਹੈ 75 ਕਿਲੋਵਾਟ ਦੇ, ਪਰ ਜਿਸ ਵੇਲੇ ਧੁੱਪ ਨਹੀਂ ਨਿਕਲ ਰਹੀ ਤੇ ਜਿਸ ਵੇਲੇ ਮਤਲਬ ਸੂਰਜ ਨਹੀਂ ਦਿਖ ਰਿਹਾ, ਇੰਨੀ ਠੰਡ ਦੇ ਵਿੱਚ ਮਤਲਬ ਉਹਨਾਂ ਨੂੰ ਪਾਣੀ ਤਾਂ ਚਾਹੀਦਾ ਹੀ ਹੈ ਨਾ ਗਰਮ, ਤੇ ਉਹਨਾਂ ਨੂੰ ਵਾਤਾਵਰਨ ਦਾ ਅੰਦਰ ਅਨੁਕੂਲ ਚਾਹੀਦਾ ਹੀ ਹੈ ਨਾ, ਉਹਨਾਂ ਨੂੰ ਟਾਇਲਟ ਦੇ ਵਿੱਚ ਤਾਂ ਪਾਣੀ ਚਾਹੀਦਾ ਹੀ ਹੈ। ਜਦੋਂ ਉਹਨਾਂ ਨੂੰ ਇਹ ਚੀਜ਼ਾਂ ਤੋਂ ਵਾਂਝਾ ਰੱਖ ਦਿੱਤਾ ਗਿਆ ਤੇ ਉਹਨਾਂ ਦੀ ਸਿਹਤ ਸੀਰੀਅਸ ਵੀ ਹੁੰਦੀ ਹੈ, ਜੇ ਉਹਨਾਂ ਦੀ ਪ੍ਰੋਬਲਮ ਵੱਧਦੀ ਹੈ ਤੇ ਉਹਦੇ ਨਾਲ ਕੁਦਰਤੀ ਗੱਲ ਹੈ ਵੀ ਇਹ ਰੇਟ ਤਾਂ ਵੱਧਦਾ ਹੀ ਹੈ, ਡੈਥ ਰੇਟ ਵੱਧਦਾ ਹੈ, ਤੇ ਉਹਦੇ ਲਈ ਜ਼ਿੰਮੇਵਾਰ ਕੌਣ? ਹਾਂ, ਇਹਦਾ ਸਵਾਲ ਖੜਾ।
ਤਾਂ ਹੁਣ ਕੀ ਲੱਗਦਾ ਕਿ ਕਿਉਂ ਇਗਨੋਰ ਕੀਤਾ ਜਾ ਰਿਹਾ? ਸਰਕਾਰ ਇਹਨਾਂ ਨੂੰ ਆਪਣਾ ਵੋਟ ਬੈਂਕ ਨਹੀਂ ਮੰਨਦੀਆਂ ਕਿ ਇਹਨਾਂ ਤੋਂ ਕਿਹੜੇ ਵੋਟ ਮਿਲਣੀ ਹੈ? ਤਾਂ ਬੈਠੇ ਨੇ, ਮਤਲਬ ਬਿਮਾਰ ਨੇ ਜਾਂ ਆਪਣੇ ਦਿਮਾਗੀ ਪੱਖੋਂ ਠੀਕ ਨੇ, ਇਹਨਾਂ ਨੇ ਕਿਹੜੇ ਸਾਨੂੰ ਵੋਟ ਪਾਣੀ ਹੈ, ਤਾਂ ਅਸੀਂ ਇਹਨਾਂ ਨੂੰ ਸਹੂਲਤ ਕਿਉਂ ਦਈਏ? ਲੱਗਦਾ ਇਹ ਕਾਰਨ ਹੋ ਸਕਦਾ ਹੈ?
ਜੇਕਰ ਇਹ ਕਾਰਨ ਹੈ ਫਿਰ ਸਾਨੂੰ ਸਾਫ਼-ਸਾਫ਼ ਤਾਂ ਦੱਸ ਦੇਣ ਵੀ ਇਹ ਸਾਨੂੰ ਵੋਟਾਂ ਜਿਹੜੀਆਂ ਇਹਨਾਂ ਤੋਂ ਵੋਟਾਂ ਪਾਈਆਂ ਇਹਨਾਂ ਨੇ, ਇਹ ਬੜਾ ਕਲੀਅਰ ਹੈ ਕਿ ਸਾਰੇ ਹੀ ਵੋਟ ਪਾਉਂਦੇ ਆ, ਐਸੀ ਗੱਲ ਨਹੀਂ ਹੈ। ਸਾਡੇ ਸਾਰੇ ਹੀ ਜਿੰਨੇ ਤਰ੍ਹਾਂ ਦੇ ਇੱਥੇ ਬਜ਼ੁਰਗ ਰਹਿੰਦੇ ਹੈ, ਜਿੰਨੇ ਤਰ੍ਹਾਂ ਦੇ ਨਾਗਰਿਕ ਹੈ, ਇੱਥੇ ਹੀ ਨਹੀਂ ਬਾਹਰ ਵਾਲੇ ਵੀ ਵੋਟਾਂ ਪਾਉਂਦੇ ਹੈ, ਪਰ ਇਹਦਾ ਬੜਾ ਲੋਕਤੰਤਰ ਦੇ ਉੱਤੇ ਕੁਐਸਚਨ ਮਾਰਕ ਹੈ ਵੀ ਤੁਸੀਂ ਜਿਹੜਾ ਬੰਦਾ ਵਿਚਾਰਾ ਬੇਵਸ ਤੇ ਲਾਚਾਰ ਹੋ ਗਿਆ, ਉਹਦੇ ਪ੍ਰਤੀ ਆਪਣੀਆਂ ਜ਼ਿੰਮੇਵਾਰੀਆਂ ਦਾ ਅਹਿਸਾਸ ਜਿਹੜਾ ਜ਼ਿਆਦਾ ਹੋਣਾ ਚਾਹੀਦਾ ਹੈ ਕਿ ਬਿਲਕੁਲ ਹੀ ਖਤਮ ਹੋ ਜਾਣਾ ਚਾਹੀਦਾ ਹੈ। ਤੇ ਇਹ ਬਹੁਤ ਬਹੁਤ ਵੱਡਾ ਸਵਾਲ ਖੜਾ ਹੈਗਾ ਵੀ ਇਹ ਸਮਾਜਿਕ ਸੁਰੱਖਿਆ ਤੋਂ ਵਾਂਝੇ ਕਿਉਂ, ਇਹਨਾਂ ਦੇ ਨਾਲ ਵਿਤਕਰੇ ਕਿਉਂ, ਇਹਨਾਂ ਨਾਲ ਬੇਗਾਨਿਆਂ ਵਾਲਾ ਸਲੂਕ ਕਿਉਂ? ਇਹ ਬਹੁਤ ਵੱਡੇ ਸਵਾਲ ਹੈ ਜਿਹੜੇ ਕਿ ਸਾਨੂੰ ਵੀ ਇਹਨਾਂ ਦਾ ਜਵਾਬ ਨਹੀਂ ਮਿਲ ਰਿਹਾ।
ਠੀਕ ਹੈ ਜੀ। ਤਾਂ ਸਾਡੇ ਨਾਲ ਭਾਈ ਸ਼ਮਸ਼ੇਰ ਸਿੰਘ ਮੌਜੂਦ ਸੀਗੇ, ਉਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਮੌਕੇ ਦੀਆਂ ਸਰਕਾਰਾਂ ਇਸ prabh asra ਦੇ ਨਾਲ ਵਿਤਕਰਾ ਕਰ ਰਹੀਆਂ ਨੇ, ਬਿਲਡਿੰਗਾਂ ਨੂੰ ਢਾਉਣ ਤੱਕ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਨਾ ਤਾਂ ਇੱਥੇ ਪਾਣੀ ਦਾ ਪ੍ਰਬੰਧ ਹੈ ਤੇ ਨਾ ਤੇ ਬਿਜਲੀ ਦਾ। ਹਾਂ, ਆਪਣੇ ਲੈਵਲ ਤੇ ਜੋ ਪ੍ਰਬੰਧ ਇਹਨਾਂ ਦੁਆਰਾ ਕੀਤੇ ਜਾ ਰਹੇ ਨੇ ਉਹਦੇ ਵਿੱਚ ਕੋਈ ਕਮੀ ਨਹੀਂ, ਪਰ ਸਰਕਾਰਾਂ ਦਾ ਵੀ ਇੱਕ ਫਰਜ਼ ਜ਼ਰੂਰ ਬਣ ਜਾਂਦਾ, ਕਿਉਂਕਿ ਸਰਕਾਰਾਂ ਨੂੰ ਚੁਣਿਆ ਜਾਂਦਾ ਤਾਂ ਕਿ ਉਹ ਆਮ ਨਾਗਰਿਕ ਦੀ ਸਹਾਇਤਾ ਕਰ ਸਕਣ, ਉਸ ਤੋਂ ਇਲਾਵਾ ਉਹ ਨਾਗਰਿਕ ਜਿਹੜੇ ਲੋਕਾਂ ਦੁਆਰਾ ਠੁਕਰਾ ਦਿੱਤੇ ਜਾਂਦੇ ਨੇ ਉਹਨਾਂ ਦੀ ਸਹਾਇਤਾ ਕਰ ਸਕਣ। ਤਾਂ ਇਸ
ਕਲੋਨੀਆਂ ਰੈਗੂਲਾਈਜ਼ ਕੀਤੀਆਂ ਗਈਆਂ, ਹੋਰ ਵੀ ਹੋਈਆਂ ਨਾ, ਉਹ ਹੋ ਸਕਦੀਆਂ। ਤੇ ਇਹ ਜਿਹੜੇ ਨਾਗਰਿਕ ਹੈਗੇ ਜਿਨ੍ਹਾਂ ਪ੍ਰਤੀ ਟੋਟਲੀ ਜ਼ਿੰਮੇਵਾਰੀ ਸਮਾਜਿਕ ਸੁਰੱਖਿਆ ਦੀ ਸਰਕਾਰ ਦੀ ਬਣਦੀ ਹੈ, ਇਹਨਾਂ ਬਿਲਡਿੰਗਾਂ ਨੂੰ ਰੈਗੂਲਾਈਜ਼ ਕਿਉਂ ਨਹੀਂ ਕੀਤਾ ਜਾ ਸਕਦਾ ਜੇ ਹੋਰ ਹੋ ਸਕਦੀਆਂ? ਹਰ ਜਗ੍ਹਾ ਤੇ ਇਹਨਾਂ ਦੇ ਨਾਲ ਵਿਤਕਰਾ ਕਿਉਂ?
ਬਿਲਕੁਲ, ਤਾਂ ਇੱਕ ਵੱਡਾ ਸਵਾਲ ਜ਼ਰੂਰ ਖੜਾ ਹੋ ਜਾਂਦਾ।
ਹਾਂ।
ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਉਹਨਾਂ ਸਰਕਾਰਾਂ ਦੇ ਕੰਨਾਂ ਤੱਕ ਇਹ ਆਵਾਜ਼ ਪਹੁੰਚ ਜਾਵੇ। ਕੈਮਰਾਮੈਨ ਸੋਨੂ ਦੇ ਨਾਲ ਮੈਂ ਰਮਨਦੀਪ ਸਿੰਘ, Liv On.